Sarbjit sangrurvi ਦੀ ਰਚਨਾ। ਦਿਲ ਆਪਣੇ ਵਿੱਚੋਂ ਚੰਦਰੀ ਕੱਢ ਕੇ ਤੁਰ ਗਈ ਸੀ, ਕੱਢ ਕੇ ਤੁਰ ਗਈ ਸੀ। ਦਿਲ ਆਪਣੇ ਵਿੱਚੋਂ ਚੰਦਰੀ ਕੱਢ ਕੇ ਤੁਰ ਗਈ ਸੀ, ਕੱਢ ਕੇ ਤੁਰ ਗਈ ਸੀ। ਜਿਹੜੀ ਕਦੋਂ ਦੀ, ਜਿਹੜੀ ਕਦੋਂ ਦੀ, ਜਿਹੜੀ ਕਦੋਂ ਦੀ ਮੈਨੂੰ ਛੱਡ ਕੇ ਤੁਰ ਗਈ ਸੀ। ਪਤਾ ਨਹੀਂ ਕਿਹੜੀ ਗੱਲੋਂ ਰੱਬ ਨੇ ਦਿਖਾਈ ਐ, ਰੱਬ ਨੇ ਮਿਲਾਈ ਐ। ਦਿਲ ਬੜਾ ਕਰਦਾ ਸੀ ਕਰਾਂ ਤੈਨੂੰ ਕਾਲ ਨੀ, ਆਪਣੀ ਸੁਣਾਵਾਂ ਤੈਨੂੰ ਪੁੱਛਾਂ ਤੇਰਾ ਹਾਲ ਨੀ, ਆਪਣੀ ਸੁਣਾਵਾਂ ਤੈਨੂੰ।